ਇਹ ਮੂਵੀ ਬਹੁਤ ਵਧੀਆ ਹੀ ਬੜੀ ਇਹਦੇ ਵਿੱਚ ਵਧੀਆ ਐਕਟਿੰਗ ਕੀਤੀ ਸਰ ਹੋਣਾ ਨੇ ਸਾਰੇ ਜਿੰਨੇ ਵੀ ਮੈਂਬਰ ਇਹ ਬਹੁਤ ਵਧੀਆ ਬਹੁਤ ਇੰਜੋਏ ਕੀਤਾ ਸਾਰਿਆਂ ਨੇ ਸਿਆਣਿਆਂ ਨੇ ਕਹਾਵਤ ਬਣਾਈ ਸੀ ਬੱਚਾ ਤੇ ਰੰਬਾ ਜਿਹੜਾ ਉਹ ਚੰਡੇ ਹੀ ਚੰਗੇ ਹੁੰਦੇ ਆ ਤੇ ਉਹ ਚੀਜ਼ ਜਿਹੜੀ ਆ ਸਾਡੇ ਵਿੱਚੋਂ ਖਤਮ ਹੁੰਦੀ ਜਾ ਰਹੀ ਆ ਕਿਵੇਂ ਲੱਗਿਆ ਫਿਲਮ ਵਿੱਚ ਫਿਰ ਕੰਮ ਕਰਕੇ ਬਹੁਤ ਵਧੀਆ ਲੱਗਿਆ ਇਹ ਮੂਵੀ ਨੇ ਗੁੱਡ ਮੈਸੇਜ ਦਿੱਤਾ ਹੈ ਵੀ ਮਤਲਬ ਸਿਰਫ ਪੜਨ ਨਾਲ ਹੀ ਬੱਚੇ ਦੇ ਮਾਈਂਡ ਚ ਕੁਝ ਆਂਦਾ ਸਾਨੂੰ ਹਰ ਚੀਜ਼ ਮਿਕਸ ਕਰਕੇ ਬੋਲਣੀ ਚਾਹੀਦੀ ਹੈ ਜਿੱਦਾ ਸਦੀਂਦਰ ਸਰਤਾਜ ਨੇ ਵੇ ਮਤਲਬ ਨਾ ਡਿਵੈਲਪ ਕੀਤਾ ਵੀ ਮਤਲਬ ਜਿੱਦਾਂ ਗੇਮਸ ਰੱਖੀਆਂ ਵਿੱਚ ਹੋਰ ਸਾਰਿਆਂ ਨੂੰ ਸਮਝਾਇਆ ਵੀ ਐਦਾਂ ਹੁੰਦਾ ਸੋ ਹਿਸ਼ਾਰ ਸਿੰਘ ਮੂਵੀ ਦੇਖ ਕੇ ਆਏ ਨੇ ਸਟੂਡੈਂਟ ਜਿਹੜੇ ਡਰੈਸ ਡਰੈਸ ਚਾਇਰ ਇਨਵਾਈਟਰ ਕਿਉਂਕਿ ਜਿਨ੍ਹਾਂ ਨੇ 10th ਜਿਹੜਾ ਸਟੈਂਡਰਡ ਦੇ ਵਿੱਚੋਂ ਪੂਰੇ ਪੰਜਾਬ 'ਚੋਂ ਸੈਕਿੰਡ ਜਿਹੜਾ ਪ੍ਰਾਪਤ ਕੀਤਾ ਸੀ ਤੇ ਕਿਦਾਂ ਲੱਗੀ ਮੂਵੀ ਤੇ ਤੁਸੀਂ 10th on plus 1 ਹਾਂਜੀ ਸਰ ਬਹੁਤ ਤੁਸੀਂ ਮਤਲਬ ਪੰਜਾਬ 'ਚ ਸੈਕਿੰਡ ਪੋਜੀਸ਼ਨ ਹਾਂਜੀ ਸਰ 10th ਵਿੱਚੋਂ ਸੈਕਿੰਡ ਪੋਜੀਸ਼ਨ ਆਈ ਪੰਜਾਬ ਵਿੱਚੋਂ ਤੇ ਇਹ ਮੂਵੀ ਬਹੁਤ ਵਧੀਆ ਹੀ ਬੜੀ ਇਹਦੇ ਵਿੱਚ ਵਧੀਆ ਐਕਟਿੰਗ ਕੀਤੀ ਸਰ ਉਹਨਾਂ ਨੇ ਸਾਰੇ ਜੋ ਜਿੰਨੇ ਵੀ ਮੈਂਬਰ ਹੀ ਇਹ ਬਹੁਤ ਵਧੀਆ ਬਹੁਤ ਇੰਜੋਏ ਕੀਤਾ ਸਾਰੇ ਨੇ ਤੋਂ ਇੱਕ ਸਿਸਟਮ ਦਿਖਾਇਆ ਗਿਆ ਇੱਕ ਪ੍ਰਾਈਵੇਟ ਸਰਕਾਰੀ ਸਿਸਟਮ ਦੇ ਨਾਲ ਜੋ ਇੱਕ ਕੰਪੈਰੀਸ਼ਨ ਕੀਤਾ ਉਹ ਤੁਹਾਨੂੰ ਕਿਦਾਂ ਲੱਗਿਆ ਸਰ ਵਧੀਆ ਹੀਗਾ ਜੋ ਅੱਜ ਕੱਲ ਗਵਰਨਮੈਂਟ ਸਕੂਲ ਦੇ ਵਿੱਚ ਹੋ ਰਿਹਾ ਉਹੀ ਦਿਖਾਇਆ ਗਿਆ ਵਾ ਤੇ ਇਹਨੂੰ ਸੁਧਾਰਨ ਦੀ ਬਹੁਤ ਜ਼ਰੂਰਤ ਹੈ ਪ੍ਰਾਈ ਜਿੱਕਰ ਬੱਚੇ ਅੱਜ ਕੱਲ ਪ੍ਰਾਈਵੇਟ ਸਕੂਲ ਵਿੱਚ ਜ਼ਿਆਦਾ ਪੜਨਾ ਪ੍ਰੇਫਰ ਕਰਦੇ ਨੇ ਜੇਕਰ ਸਰਕਾਰੀ ਵਧੀਆ ਹੋਣ ਤਾਂ ਸਰਕਾਰੀ ਚ ਹਰ ਕੋਈ ਪੜਨਾ ਪ੍ਰੇਰਣਾ ਹਾਂਜੀ ਬਿਲਕੁਲ ਤੁਸੀਂ ਵੀ ਪੜਨਾ ਚਾਹਦੇ ਹੋ ਸਰਕਾਰੀ ਸਕੂਲ ਵਿੱਚ ਅਜੇ ਤੇ ਮੇਰੀ ਮਤਲਬ ਹੋ ਗਿਆ ਹੈ ਪਲੱਸ 2 ਤੇ ਹੋ ਰਹੀ ਆ ਹਾਂ ਮਤਲਬ ਐਸੇ ਜੇ ਦਿਲ ਤਾਂ ਕਰਦਾ ਹੋਏਗਾ ਵੀ ਤੁਸੀਂ ਇਹਨਾਂ ਦੇ ਮੈਂ ਇਹਨਾਂ ਦੀ ਟੀਚਰ ਆ ਟੀਚਰ ਹੋ ਕੇ ਤੇ ਕਿਵੇਂ ਲੱਗਿਆ ਟੀਚਰ ਸਭ ਤੋਂ ਜ਼ਿਆਦਾ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ ਪ੍ਰੈਜ਼ੈਂਟ ਟਾਈਮ ਜਿਹੜਾ ਚੱਲਦਾ ਪਿਆ ਹੈ ਉਸ ਟਾਈਮ ਦੇ ਦੌਰਾਨ ਸਾਡਾ ਸਿਸਟਮ ਇਹੋ ਜਿਹਾ ਬਣਾ ਦਿੱਤਾ ਗਿਆ ਕਿ ਟੀਚਰ ਇੱਕ ਜਿਹੜਾ ਉਹਦੇ ਪੂਰੀ ਤਰ੍ਹਾਂ ਦੇ ਨਾਲ ਹੱਥ ਬੰਨ੍ਹ ਦਿੱਤੇ ਗਏ ਆ ਹਾਂਜੀ ਇਹੀ ਕਿਰਦਾਰ ਸੀਗਾ ਸਾਡੇ ਹੁਸ਼ਿਆਰ ਸਿੰਘ ਦਾ ਜਿਨ੍ਹਾਂ ਨੂੰ ਸਸਪੈਂਡ ਵੀ ਹੋਣਾ ਪਿਆ ਸਕੂਲ ਤੋਂ ਬਟ ਬੱਚੇ ਜੇਕਰ ਚੌਣ ਬੱਚਿਆਂ ਦੇ ਤੇ ਬਹੁਤ ਕੁਛ ਕੀਤਾ ਜਾ ਸਕਦਾ ਆ ਬੱਚੇ ਜਿਹੜੇ ਆ ਉਹ ਸਪੋਰਟ ਦੇ ਵਿੱਚ ਚੌਣ ਟੀਚਰਸ ਦੀ ਤੇ ਇਸੇ ਤਰ੍ਹਾਂ ਮਾਪੇ ਵੀ ਸਪੋਰਟ ਦੇ ਵਿੱਚ ਨੇ ਸਟੂਡੈਂਟ ਹੈਗੇ ਨੇ ਜਦੋਂ ਮਾਪੇ ਜਦੋਂ ਟੀਚਰ ਥੋੜਾ ਜਿਹਾ ਛਿੜਕਦੇ ਨੇ ਜਾਂ ਮਾਪਿਆਂ ਨੂੰ ਘਰੇ ਜਾ ਕੇ ਕੰਪਲੇਂਟ ਹੁੰਦੇ ਨੇ ਉਹਨਾਂ ਚੀਜ਼ਾਂ ਬਿਲਕੁਲ ਸਿਆਣਿਆਂ ਨੇ ਕਹਾਵਤ ਬਣਾਈ ਸੀ ਬੱਚਾ ਤੇ ਰੰਬਾ ਜਿਹੜਾ ਉਹ ਚੰਡੇ ਹੀ ਚੰਗੇ ਹੁੰਦੇ ਆ ਤੇ ਉਹ ਚੀਜ਼ ਜਿਹੜੀ ਆ ਸਾਡੇ ਵਿੱਚੋਂ ਖਤਮ ਹੁੰਦੀ ਜਾ ਰਹੀ ਆ ਜੋ ਚੀਜ਼ਾਂ ਤੁਸੀਂ ਆਦੀ ਜ਼ਿੰਦਗੀ ਚ ਦੇਖਿਆ ਨੇ ਮਤਲਬ ਉਸ ਚਾਂਦੇ ਵੀ ਅਸੀਂ ਸਿੱਖਿਆ ਇਸ ਚੀਜ਼ ਤੋਂ ਹਾਂਜੀ ਬਿਲਕੁਲ ਇਹ ਚੀਜ਼ ਜਿਹੜੀ ਆ ਇਹ ਥੋੜਾ ਜਿਹਾ ਮਤਲਬ ਕਿ ਬ੍ਰਿਲੀਅੰਟ ਸਟੂਡੈਂਟ ਅਗਰ ਇਹ ਚਾਹੁੰਦੇ ਆ ਤੇ ਥੋੜਾ ਸਟਿਕਨੈਸ ਡਿਸਪੀਸਪਲਨ ਉਹਨਾਂ ਦੇ ਵਿੱਚ ਜ਼ਰੂਰ ਹੋਣਾ ਚਾਹੀਦਾ ਹੈ ਮਤਲਬ ਜਿਹੜਾ ਰੋਬ ਹੁੰਦਾ ਉਹ ਜ਼ਰੂਰ ਚਾਹੀਦਾ ਹਾਂਜੀ ਬਿਲਕੁਲ ਥੈਂਕ ਯੂ ਸੋ ਮਚ ਥੈਂਕ ਯੂ ਸੋ ਸੋ ਜਿੱਥੇ ਹੁਸ਼ਿਆਰ ਸਿੰਘ ਫਿਲਮ ਚ ਬਹੁਤ ਜ਼ਿਆਦਾ ਬੱਚਿਆਂ ਨੇ ਵੀ ਰੋਲ ਕੀਤਾ ਤੇ ਕੀ ਨਾਮ ਤੁਹਾਡਾ ਆਮਾਨਤ ਕਿਵੇਂ ਲੱਗਿਆ ਫਿਲਮ ਵਿੱਚ ਫਿਰ ਕੰ ਬਹੁਤ ਵਧੀਆ ਲੱਗਿਆ ਇਹ ਮੂਵੀ ਨੇ ਗੁੱਡ ਮੈਸੇਜ ਦਿੱਤਾ ਵੀ ਮਤਲਬ ਸਿਰਫ ਪੜਨ ਨਾਲ ਹੀ ਬੱਚੇ ਦੇ ਮਾਈਂਡ 'ਚ ਕੁਝ ਆਂਦਾ ਸਾਨੂੰ ਹਰ ਚੀਜ਼ ਮਿਕਸ ਕਰਕੇ ਬੋਲਣੀ ਚਾਹੀਦੀ ਹੈ ਜਿਦਾ ਸਦੀਂਦਰ ਸਤਾਜ ਨੇ ਇੱਕ ਵੇ ਮਤਲਬ ਨਾ ਡਿਵੈਲਪ ਕੀਤਾ ਵੀ ਮਤਲਬ ਜਿੱਦਾਂ ਗੇਮਸ ਰੱਖੀਆਂ ਵਿੱਚ ਹੋਰ ਸਾਰਿਆਂ ਨੂੰ ਸਮਝਾਇਆ ਵੀ ਐਦਾਂ ਹੁੰਦਾ ਹਾਂਜੀ ਬਤੋਂ ਉਹਨੂੰ ਵੱਡੇ ਹੋ ਕੇ ਐਕਟਰ ਬੰਨਾ ਹੈ ਕਿ ਬੰਨਾ ਹੀ ਚਾਹੁੰਦੇ ਹੋ ਐਕਟਰਸ ਐਕਟਰ ਬੰਨਾ ਹੈ ਹਾਂਜੀ ਇਹਦਾ ਇਹਦਾ ਪੈਸ਼ਨ ਹੀ ਹੈ ਜੇ ਮਤੋਂ ਅਸੰਦਾ ਸਮਾ ਹੋਵੇ ਜਾਂ ਰੋਂਦਾ ਹੋਵੇ ਐਕਟਿੰਗ ਮਿੰਟੋ ਮਿੰਟੀ ਨਿਕਲ ਜਾਂਦੀ ਅੰਦਰੋਂ ਹਾਂਜੀ ਇਮੋਸ਼ਨ ਹੁੰਦਾ ਹੈ ਅੱਛਾ ਮੋਸ਼ਨ ਹੈ ਚਲ ਫਿਰ ਰੋ ਕੇ ਦਿਖਾਓ ਚਲੋ ਥੈਂਕ ਯੂ ਸੋ ਮੱਚ ওকে ਥੈਂਕ ਯੂ ওকে ਥੈਂਕ ਯੂ ਹਾਈ